ਸਮੁੱਚਾ ਸਟਾਫ, ਪ੍ਰਿੰਸੀਪਲ ਸਾਹਿਬ ਤੇ ਪਿਆਰੇ ਬੱਚਿਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਤੁਹਾਡੇ ਦਰਮਿਆਨ ਉਹ ਸੰਸਥਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ, ਜਿਹੜੀ ਅੱਜ ਤੁਹਾਡੇ ਦਰਮਿਆਨ ਉਹਨਾਂ ਦੀ ਸਮੁੱਚੀ ਟੀਮ ਇੱਥੇ ਬੈਠੀ ਹੈ। ਇਹ ਉਹ ਸੰਸਥਾ ਹੈ ਜਿਹਦੇ ਸਰਪ੍ਰਸਤ doctor Hardev Singh Prahar U S A, Jaswinder Kaur Prahar U S A ਤੇ ਸਾਡੇ ਸੁਸਾਇਟੀ ਦੇ ਪ੍ਰਧਾਨ ਜਸਵੀਰ ਸਿੰਘ ਜੀ ਮਨਿਆਸ, ਉਹਨਾਂ ਦੇ ਨਾਲ ਸਰਜੀਤ ਸਿੰਘ ਜੀ ਮਸੂਤਾ, ਜੋ ਗੁਰਦੁਆਰਾ ਸਾਹਿਬ ਦੇ ਵੀ ਮੁੱਖ ਪ੍ਰਬੰਧਕ ਨੇ ਪਿੰਡ ਭੁੰਗਰਨੀ ਦੇ, ਉਹਨਾਂ ਦੇ ਨਾਲ ਬਲਬੀਰ ਸਿੰਘ ਜੀ ਫਗਲਾਣਾ, ਪਰਮਜੀਤ ਸਿੰਘ ਜੀ ਮਨਿਆਸ, ਹਰਜੀਤ ਸਿੰਘ ਜੀ ਘੜਿਆਲ, ਜੋ ਸਾਡੀ ਸੰਸਥਾ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਨੇ, ਔਰ ਦਾਸ ਇਸ ਸੰਸਥਾ ਦੇ ਵਿੱਚ ਵਾਈਸ ਪ੍ਰਧਾਨ ਦੀ ਸੇਵਾ ਕਰ ਰਿਹਾ ਹੈ। ਤੋ ਅਸੀਂ ਤੁਹਾਡੇ ਵਿੱਚ ਹਾਜ਼ਰ ਇਸ ਕਰਕੇ ਹੋਏ ਹਾਂ ਕਿਉਂਕਿ ਸਰਦੀ ਦਾ ਮੌਸਮ ਹੈ। ਸਰਦੀ ਦੇ ਮੌਸਮ ਦੇ ਵਿੱਚ ਬੱਚਿਆਂ ਨੂੰ, ਇਹ ਸਾਡੀ ਛੋਟੀ ਪਨੀਰੀ ਨੂੰ ਬਚਾਉਣ ਲਈ ਬਹੁਤ ਜ਼ਰੂਰ ਜ਼ਰੂਰਤ ਹੈ।
ਸਾਰਾ ਸਟਾਫ, ਮੇਰੇ ਕਮੇਟੀ ਮੈਂਬਰ ਜਸਵੀਰ ਸਿੰਘ ਜੀ ਮਨਹਾਸ ਪ੍ਰਧਾਨ, ਮਾਤਾ ਚਰਨ ਕੌਰ ਅਮਰ ਕੌਰ ਚੈਰੀਟੇਬਲ ਵੈਲਫੇਅਰ ਸੁਸਾਇਟੀ ਦੇ ਸਰਦਾਰ ਜਗਤਾਰ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਆ ਇਹਦੇ ਵਿੱਚ, ਵਾਈਸ ਪ੍ਰਧਾਨ ਆ ਸਾਡੇ ਸੁਸਾਇਟੀ ਦੇ ਅਮਰਜੀਤ ਹਰਜੀਤ ਸਿੰਘ ਜੀ, ਪਰਮਜੀਤ ਸਿੰਘ ਜੀ, ਬਲਵੀਰ ਸਿੰਘ ਜੀ ਫਗਲਾਣਾ, ਜੋ ਜਨਰਲ ਕੈਟਾਗਰੀ ਫਰੰਟ ਦੇ ਵੀ ਪ੍ਰਧਾਨ ਹੈ, ਰਾਜਪੂਤ ਸਭਾ ਦੇ ਵੀ ਪ੍ਰੈਜ਼ੀਡੈਂਟ ਹੈ। ਇਹ ਜਿਹੜਾ ਸਹਿਯੋਗ ਬਣਿਆ ਜੀ ਸਾਡੇ ਡਾਕਟਰ ਹਰਦੇਵ ਸਿੰਘ ਜੀ ਪ੍ਰਹਾਰ, ਜੋ ਕਿ ਅਮਰੀਕਾ ਦੇ ਵਿੱਚ ਡਾਕਟਰ ਆ, ਉਹਨਾਂ ਦੀ ਮਿਸਿਜ ਵੀ ਡਾਕਟਰ ਆ, ਗਾਂਹ ਉਹਨਾਂ ਦੀ ਲੜਕੀਆਂ ਵੀ ਦੋਨੇ ਡਾਕਟਰ ਕਰ ਰਹੀਆਂ। ਬਹੁਤ ਵੱਡਾ ਯੋਗਦਾਨ ਆ। ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਲੋਕਾਂ ਕੋਲ ਪੈਸਾ ਤਾਂ ਬਹੁਤ ਆ, ਪਰ ਦਾਨ ਕਰਨ ਦੀ ਖਮਤਾ ਕਿਸੇ ਕੋਲ ਹੈ ਨਹੀਂ। ਉਹਦੇ ਵਿੱਚ ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਅਸੀਂ ਸੁਸਾਇਟੀ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਸਾਨੂੰ ਮੈਚਿੰਗ ਗ੍ਰਾਂਟ ਦੇ ਨਾਲ ਪਿੰਡ ਭੁੰਗਰਨੀ ਵਿੱਚ ਦੋ ਕਰੋੜ ਬਤਾਲੀ ਲੱਖ ਦਾ ਪ੍ਰੋਜੈਕਟ ਸੀ, ਜਿਹਦੇ ਵਿੱਚ ਸੀਵਰੇਜ ਪਾਇਆ ਸੀ, ਇੰਟਰਲੌਕ ਲਾਏ, ਤਕਰੀਬਨ ਡੇਢ ਸੌ ਸਟਰੀਟ ਲਾਈਟ ਲਾਈ ਔਰ ਸਕੂਲਾਂ ਦਾ ਜਗਤਾਰ ਸਿੰਘ ਨੇ ਤੁਹਾਨੂੰ ਦੱਸ ਦਿੱਤਾ। ਤੇ ਜਿੱਥੇ ਡਾਕਟਰ ਸਾਹਿਬ ਪੜ੍ਹੇ ਆ ਪਾਂਚ ਤੇ ਸੱਤ ਲੱਖ ਰੁਪਈਏ ਦਾ ਉੱਥੇ ਕੰਪਿਊਟਰ ਰੂਮ ਬਣਾ ਕੇ ਦਿੱਤਾ ਉਹਨਾਂ ਨੂੰ।
ਟੀਚਰ ਸਾਹਿਬਾਨ, ਔਰ ਸਰਦਾਰ ਸੁ- ਸੁਖਇੰਦਰ ਸਿੰਘ ਜੀ ਮਨਿਆਸ ਪ੍ਰਿੰਸੀਪਲ ਸਾਹਿਬ, ਅ, ਜਿਹੜੇ ਕਿ ਸਾਡੇ ਪਰਮ ਮਿੱਤਰ ਵੀ ਨੇ, ਔਰ ਮੈਂ ਤਾਂ ਇਹ ਗੱਲ ਬੜੇ ਮਾਣ ਨਾਲ ਕਹਿਣਾ ਵੀ ਇਹ ਸਾਡੇ ਆਦਰਸ਼ ਵੀ ਨੇ, ਬੜਾ ਕੁਝ ਇਹਨਾਂ ਤੋਂ ਸਿੱਖਣ ਨੂੰ ਮਿਲਦਾ। ਔਰ ਸਾਡੀ ਸੁਸਾਇਟੀ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ, ਉਹਨਾਂ ਦੇ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ, ਵਾਈਸ ਪ੍ਰਧਾਨ ਸਰਦਾਰ ਜਗਤਾਰ ਸਿੰਘ ਜੀ ਭੁੰਗਰਨੀ, ਹਰਜੀਤ ਸਿੰਘ ਜੀ ਭੱਟੀ ਘੜਿਆਲ ਤੋਂ, ਸਰਦਾਰ ਸਰਜੀਤ ਸਿੰਘ ਜੀ ਪ੍ਰਧਾਨ ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ, ਸਾਰੇ ਮੈਂਬਰ ਸਾਹਿਬਾਨ। ਔਰ ਮੈਂ ਬਹੁਤਾ ਸਮਾਂ ਨਾ ਲਵਾਂ, ਤਕਰੀਬਨ ਹਰੇਕ ਪੱਖ ਤੋਂ ਗੱਲਾਂ ਹੋ ਗਈਆਂ। ਇੱਕ ਤਾਂ ਸੁਸਾਇਟੀ
ਮਾਤਾ ਅਮਰ ਕੌਰ ਤੇ ਚਰਨ ਕੌਰ ਚੈਰੀਟੇਬਲ ਟਰਸਟ ਭੁੰਗਰਨੀ ਤੋਂ ਪ੍ਰਧਾਨ ਜਸਵੀਰ ਸਿੰਘ ਜੀ ਮਨਿਹਾਸ, ਸੁਰਜੀਤ ਸਿੰਘ ਜੀ ਭੁੰਗਰਨੀ, ਬਲਵੀਰ ਸਿੰਘ ਫੁਗਲਾਣਾ ਅਤੇ ਉਹਨਾਂ ਦੇ ਸਾਥੀ ਤੁਹਾ- ਤੁਹਾਡੇ ਦਰਮਿਆਨ ਪਹੁੰਚੇ ਆ ਜੀ। ਪਿਆਰੇ ਵਿਦਿਆਰਥੀਓ, ਪੈਸਾ ਬਹੁਤਿਆਂ ਕੋਲ ਆ, ਅਰਬਾਂ ਪਤੀ ਆ, ਲੱਖਾਂ ਪਤੀ ਆ, ਲੇਕਿਨ ਉਹਨਾਂ ਦੀ ਕਿਸਮਤ ਨਹੀਂ ਵੀ ਇੱਕ ਰੁਪਏ ਦਾ ਦਾਨ ਕਰ ਸਕਣ। ਸੋ ਇਹ ਸੰਸਥਾ ਆ, ਇਹ ਸਵੇਰ ਦੇ ਇਸ ਨੇਕ ਕਾਰਜ ਵਿੱਚ ਜੁਟੇ ਹੋਏ ਆ। ਘੜਿਆਲਾ ਜਾ ਕੇ ਆਏ ਆ, ਪਾਂਸ਼ਟਾ ਜਾ ਕੇ ਆਏ ਆ, ਦੋ ਪਿੰਡ ਹੋਰ। ਇਹ ਲੋੜਵੰਦ ਬੱਚਿਆਂ ਨੂੰ ਵਰਦੀਆਂ, ਸਰਦੀ ਤੋਂ ਬਚਣ ਲਈ ਕੋਟੀਆਂ, ਪੈਰਾਂ ਨੂੰ ਨਿੱਘ ਦੇਣ ਦੇ ਲਈ ਸ਼ੂ ਬੱਚਿਆਂ ਨੂੰ ਪ੍ਰੋਵਾਈਡ ਕਰਵਾਉਂਦੇ ਆ, ਤਾਂ ਜੋ ਬੱਚੇ ਜਿਹੜੇ ਲੋੜਵੰਦ ਬੱਚੇ ਆ।